ਤੁਸੀਂ ਸਾਰੇ ਕਾਫੀ ਟਾਈਮ ਤੋਂ ਦੇਖ ਰਹੇ ਹੋਣੇ ਹੋ, ਆਪਣੇ ਜ਼ਿਲ੍ਹੇ ਦੇ ਵਿੱਚ ਕਈ ਵੱਡੇ ਵੱਡੇ
ਡੀਸੀ ਸਾਹਿਬ ਤਰਨਤਾਰਨ।
ਪੰਜਾਬ ਪੁਲਿਸ ਤੇ ਤਰਨਤਾਰਨ ਪੁਲਿਸ ਨੇ ਫੜੇ ਆ। ਪਿੱਛੇ ਵੀ ਕੁਝ ਟਾਈਮ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਖਬਰਾਂ 'ਚ, 85 ਕਿਲੋ ਹੈਰੋਇਨ ਇੱਕ ਜਗ੍ਹਾ ਤੋਂ ਫੜੀ ਗਈ ਸੀ। ਤੋ ਇਸ ਦੇ ਵਿੱਚ ਆਪਣੀ ਪੰਜਾਬ ਪੁਲਿਸ, ਪੰਜਾਬ ਸਰਕਾਰ, ਸਿਵਲ ਪ੍ਰਸ਼ਾਸਨ ਆਪਣਾ ਪੂਰਾ ਸਹਿਯੋਗ ਨਾਲ ਦੇ ਨਾਲ ਲੱਗੇ ਕੰਡ ਮੋਢੇ ਨਾਲ ਮੋਢਾ ਲਾ ਕੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਕਾਰਵਾਈ ਦਾ ਚੌਥਾ ਜਿਹੜਾ ਅਹਿਮ ਸਤੰਭ ਹੈ, ਉਹ ਜੀ ਤੁਹਾਡਾ ਹੈ, ਆਪਣੇ ਸਰਪੰਚਾਂ ਦਾ, ਆਪਣੇ ਮੈਂਬਰਾਂ ਦਾ ਹੈ, ਆਪਣੇ ਪੰਚਾਂ ਦਾ, ਆਪਣੇ ਮੋਹਤਬਰ ਬੰਦਿਆਂ ਦਾ ਹੈ ਤੇ ਜਿਹੜੇ ਪ੍ਰਭਾਵਿਤ ਪਰਿਵਾਰ ਹੈ ਉਹਨਾਂ ਦਾ ਹੈ। ਇਹਨਾਂ ਸਾਰੇ ਸਤੰਭਾਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਚੌਪੱਖੀ ਯੋਜਨਾ ਜਿਹੜੀ ਬਣਾਈ ਹੈ ਕਿ ਨਸ਼ਿਆਂ ਤੋਂ ਬਚਣ ਲਈ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੋ, ਜਿਹੜੇ ਨਸ਼ਿਆਂ ਦੇ ਵਿੱਚ ਆ ਚੁੱਕੇ ਹੈ ਬੱਚੇ, ਨੌਜਵਾਨ, ਉਹਨਾਂ ਨੂੰ ਟਰੀਟ ਕਰੋ, ਉਹਨਾਂ ਨੂੰ ਠੀਕ ਕਰੋ ਤੇ ਜਿਹੜੇ ਨਸ਼ਾ ਵੇਚਦੇ ਹੈ, ਉਹਨਾਂ ਦੇ ਤਸਕਰ ਹੈ ਜਾਂ ਫਿਰ ਉਹਨਾਂ ਦੇ ਪੈਡਲਰਸ ਹੈ, ਛੋਟੇ ਪੱਧਰ ਤੋਂ ਲੈ ਕੇ ਵੱਡੇ ਪੱਧਰ ਤੱਕ ਜਿੰਨੇ ਵੀ ਹੈ, ਉਹਨਾਂ ਨੂੰ ਸਾਰਿਆਂ ਨੂੰ ਫੜੋ। ਇਹ ਸਾਰੀ ਮੁਹਿੰਮ ਇੱਕ ਸਾਥ ਚੱਲ ਸਕਦੀ ਹੈ।
ਸਾਈਡ ਤੇ, ਸਾਈਡ ਤੇ ਮੇਰਾ
ਇਹ ਮੁਹਿੰਮ ਇੱਕ ਤਰੀਕੇ ਨਹੀਂ ਚੱਲ ਸਕਦੀ, ਜਿਵੇਂ ਆਪਾਂ ਕਹੀਏ ਕਿ ਸਿਰਫ ਬੱਚਿਆਂ ਨੂੰ ਸਿਰਫ ਆਪਾਂ ਭਾਸ਼ਣ ਇੱਕ ਪਾਸੇ ਦੇ ਦਈਏ ਕਿ ਨਸ਼ਿਆਂ ਦੇ ਵੱਲ ਨਹੀਂ ਜਾਣਾ। ਉਹ ਤਾਂ ਦੇਖੋ ਮਾਂ ਪਿਓ ਵੀ ਦਿੰਦੇ ਆ, ਅਸੀਂ ਵੀ ਦਿੰਦੇ, ਸਾਰੇ ਦਿੰਦੇ ਆ। ਸਕੂਲ ਦੇ ਵਿੱਚ ਵੀ ਇਹ ਭਾਸ਼ਣ ਹੁੰਦੇ ਕਿ ਬੱਚਿਆਂ ਨੂੰ ਆਪਾਂ ਨੇ ਨਸ਼ਿਆਂ ਦੇ ਵੱਲ ਨਹੀਂ ਜਾਣਾ, ਪਰ ਆਪਾਂ ਉਹਨਾਂ ਦੇ ਕਲਾਸ ਦੇ ਵਿੱਚ ਜਿਹੜਾ ਮੁੰਡਾ ਬੈਠਦਾ ਹੈ, 11ਵੀਂ 12ਵੀਂ ਦਾ ਮੁੰਡਾ, ਕਾਲਜ ਦਾ ਮੁੰਡਾ ਜਿਹੜਾ ਬੈਠਦਾ ਹੈ, ਜਿਹੜਾ ਆਪ ਨਸ਼ਾ ਕਰਦਾ, ਉਹ ਮੁੰਡੇ ਨੂੰ ਕਹੀ ਜਾਂਦਾ ਹੈ ਕਿ ਇੱਕ ਵਾਰੀ ਟਰਾਈ ਕਰ ਲੈ, ਕੁਛ ਨਹੀਂ ਹੁੰਦਾ, ਇਹਦੀ ਲਤ ਨਹੀਂ ਪੈਂਦੀ, ਇੱਕ ਵਾਰ ਟਰਾਈ ਕਰ ਲੈ, ਮਜ਼ਾ ਆ ਜਾਂਦਾ। ਉਹਦੇ ਨਾਲ ਕੀ ਹੋ ਜਾਂਦਾ ਹੈ? ਪੀਅਰ ਪ੍ਰੈਸ਼ਰ ਹੋ ਜਾਂਦਾ ਹੈ, ਨਾਲ ਵਾਲਿਆਂ ਦੀ, ਸਹਿਯੋਗੀਆਂ ਦੀ ਗੱਲ ਚੰਗੀ ਲੱਗਣ ਲੱਗ ਜਾਂਦੀ, ਮਾਂ ਪਿਓ ਦੀ ਗੱਲ ਵੈਸੇ ਹੀ ਮਾੜੀ ਲੱਗਦੀ। ਉਸ ਉਮਰ 'ਚ ਜਵਾਨੀ ਬਹੁਤ ਹੁੰਦੀ ਹੈ, ਗਰਮੀ ਬਹੁਤ ਹੁੰਦੀ ਹੈ, ਉਹਨਾਂ ਨੂੰ ਲੱਗਦਾ ਹੈ ਕਿ ਯਾਰ ਯਾਰ ਮਿੱਤਰ ਸਹੀ ਬੋਲ ਰਹੇ, ਮਾਂ ਪਿਓ ਗਲਤ ਬੋਲ ਰਹੇ, ਟੀਚਰ ਗਲਤ ਬੋਲ ਰਹੇ, ਉਹਨਾਂ ਦਾ ਉਮਰ ਦਾ ਤਕਾਜ਼ਾ ਨਹੀਂ ਹੈਗਾ, ਅਸੀਂ ਸਹੀ ਕਰ ਰਹੇ ਹਾਂ।
ਬਿਲਕੁਲ, ਬਿਲਕੁਲ। ਬਿਲਕੁਲ।
ਤੋ ਜਦੋਂ ਜੇ ਆਪਾਂ ਭਾਸ਼ਣ ਭਾਸ਼ਣ ਵੱਲ ਜਾਵਾਂਗੇ, ਤੇ ਜਿਹੜਾ ਕੋਈ ਇੱਕ ਬੱਚਾ ਇਸ ਦੇ ਵਿੱਚ ਲੱਗਿਆ ਹੋਇਆ ਹੈ, ਉਹਨੂੰ ਜੇ ਆਈਡੈਂਟੀਫਾਈ ਕਰਕੇ ਉਹਨੂੰ ਬਾਹਰ ਕੱਢ ਕੇ ਉਹਦਾ ਇਲਾਜ ਨਹੀਂ ਕਰਾਵਾਂਗੇ, ਉਹਨੇ ਹੀ ਪੂਰੀ ਕਲਾਸ, ਪੂਰੇ ਆਪਣੇ ਸਾਥੀਆਂ ਦਾ ਹਾਲ ਖਰਾਬ ਕਰ ਦੇਣਾ। ਔਰ ਜਦੋਂ ਤੀਜੀ ਸਟੇਜ ਤੇ ਨਹੀਂ ਜਾਵਾਂਗੇ, ਕਿ ਤੀਜੀ ਸਟੇਜ ਹੁੰਦੀ ਹੈ ਕਿ ਜੇ ਮੁੰਡੇ ਨੂੰ ਬੁਲਾ ਕੇ ਪੁੱਛਿਆ ਕਿ ਕਾਕਾ, ਤੂੰ ਕਿੱਥੋਂ ਲੈ ਕੇ ਆਉਂਦਾ, ਤੈਨੂੰ ਕਿਹਨੇ ਦਿੱਤਾ? ਇਹ ਕਹਿੰਦਾ, ਪਹਿਲੀ ਵਾਰੀ ਮੈਨੂੰ ਫ੍ਰੀ ਚ ਦਿੱਤਾ, ਦੂਜੀ ਵਾਰੀ 500 ਲੈ ਲਿਆ, ਅਗਲੀ ਵਾਰੀ 1000 ਲੈ ਲਿਆ, ਤੀਜੀ ਵਾਰੀ ਤੇ 2000 ਲੈ ਕੇ, ਪੰਜਵੀਂ ਵਾਰੀ ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਸੀਗੇ, ਮਾਤਾ ਦੀ ਬਾਲੀਆਂ ਚੋਰੀ ਕਰਕੇ ਮੈਂ ਹੋਰ ਨਸ਼ਾ ਲਿਆ। ਤੋ ਇਦਾਂ ਹੀ ਸਿਸਟਮ ਚੱਲੀ ਜਾਂਦਾ, ਇੱਕ ਸਟੈਪ ਤੋਂ ਬਾਅਦ ਅਗਲਾ ਸਟੈਪ ਬੱਚਾ ਲਈ ਜਾਂਦਾ ਹੈ। ਤੋ ਉਹਨੂੰ ਪੁੱਛਣਾ ਕਿ ਪਹਿਲੀ ਵਾਰ ਤੈਨੂੰ ਕਿਸ ਨੇ ਫ੍ਰੀ ਚ ਦਿੱਤਾ ਸੀਗਾ, ਜਾਂ ਦੂਜੀ ਵਾਰ ਕਿਹਨੇ ਦਿੱਤਾ ਸੀਗਾ, ਕਿੱਥੋਂ ਲੈ ਕੇ ਆ ਰਿਹਾ। ਉਹਨਾਂ ਤੋਂ ਇਨਫੋਰਮੇਸ਼ਨ, ਤੁਹਾਡੇ ਤੋਂ ਇਨਫੋਰਮੇਸ਼ਨ, ਮਾਂ ਪਿਓ ਤੋਂ ਇਨਫੋਰਮੇਸ਼ਨ ਲੈ ਕੇ ਉਹਨਾਂ ਬੰਦਿਆਂ ਨੂੰ ਵੀ ਫੜਨਾ। ਜਦੋਂ ਤੱਕ ਇਹ ਕੜੀ ਪੂਰੀ ਨਹੀਂ ਹੁੰਦੀ ਹੈ, ਜਿੱਥੇ ਵੀ ਇਹ ਕੜੀ ਵੀਕ ਰਹਿ ਜਾਂਦੀ ਹੈ, ਉੱਥੇ ਹੀ ਆਪਾਂ ਨੂੰ ਪਤਾ ਹੈ ਕਿ ਆਪਣੀ ਲੜਾਈ ਅਧੂਰੀ ਰਹਿ ਜਾਂਦੀ ਹੈ।
ਇੱਕ ਪਿੰਡ ਠੀਕ ਹੋ ਜਾਊਗਾ, ਪਰ ਆਪਣੇ ਪਿੰਡ ਇੰਨੀ ਸੰਘਣੀ ਆਬਾਦੀ ਦੇ ਨਾਲ ਨਾਲ ਹੈ ਕਿ ਇੱਕ ਘਰ ਠੀਕ ਹੋ ਜਾਊਗਾ, ਇੱਕ ਪਰਿਵਾਰ ਠੀਕ ਹੋ ਜਾਊਗਾ, ਇੱਕ ਪਿੰਡ ਠੀਕ ਹੋ ਜਾਊਗਾ, ਉਹਦੇ ਨਾਲ ਗੱਲ ਨਹੀਂ ਬਣਨੀ। ਜਦੋਂ ਤੱਕ ਪੂਰਾ ਜ਼ਿਲ੍ਹਾ ਠੀਕ ਨਹੀਂ ਹੁੰਦਾ, ਜਦੋਂ ਤੱਕ ਸਾਰੇ ਲੋਕ ਠੀਕ ਨਹੀਂ ਹੁੰਦੇ, ਉਦੋਂ ਤੱਕ ਇਹ ਲੜਾਈ ਵੀ ਚੱਲਦੀ ਰਹਿਣੀ, ਆਪਣੀ ਵੀ ਤੇ ਤੁਹਾਡੀ ਵੀ। ਕਿਉਂਕਿ ਇਹ ਚੀਜ਼ ਇਸ ਤਰੀਕੇ ਦੀ ਹੈ, ਜਿਹੜੀ ਇਸ ਤਰੀਕੇ ਦੀ ਮਹਾਮਾਰੀ ਹੈ, ਜਿਹੜੀ ਮੁੜ ਕੇ ਦੁਬਾਰਾ ਬਾਰ-ਬਾਰ ਆਉਂਦੀ ਤੁਹਾਡੇ ਘਰ। ਤੁਹਾਡਾ ਬੱਚਾ ਜਿਹੜਾ ਠੀਕ ਹੋ ਕੇ ਇੱਕ ਵਾਰੀ ਆਂਦਾ ਵੀ ਹੈ, ਉਹਨੂੰ ਦਿੱਕਤ ਇਹ ਹੈਗੀ ਕਿ ਜੇ ਉਹਦੀ ਸੰਗਤ ਸਹੀ ਨਹੀਂ ਹੋਈ, ਉਸ ਤੋਂ ਬਾਅਦ ਉਹਨੇ ਵਾਪਸ ਉਸੇ ਰਾਹ ਪੈ ਜਾਣਾ। ਇਹ ਨਸ਼ਿਆਂ ਦਾ ਜਿਹੜਾ ਤੁਹਾਡੇ ਦਿਮਾਗ ਤੇ ਦਿਮਾਗੀ ਅਸਰ ਜਿਹੜਾ ਪੈਂਦਾ ਹੈ, ਉਹ ਆਪਾਂ ਨੂੰ ਪਤਾ ਹੈ, ਜਿਹਦੀ ਸਾਇੰਟੀਫਿਕ ਸਟੱਡੀ ਹੋਈ ਹੈ ਕਿ ਉਹਦਾ ਮਾੜਾ ਪ੍ਰਭਾਵ ਇਤਨਾ ਜ਼ਿਆਦਾ ਹੈ, ਬੱਚੇ ਨੂੰ ਬਾਰ-ਬਾਰ ਹੀ ਰਿਲੈਪਸ ਹੁੰਦਾ, ਛੱਡ ਕੇ ਆਉਂਦਾ ਹੈ। ਇਸੇ ਕਰਕੇ ਜਿਹੜਾ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ, ਓਟ ਸੈਂਟਰਾਂ ਦੇ ਵਿੱਚ ਦਵਾਈ ਦਿੱਤੀ ਜਾਂਦੀ ਹੈ, ਉਹ ਦਵਾਈ ਇਸੇ ਕਰਕੇ ਦਿੱਤੀ ਜਾਂਦੀ ਹੈ ਕਿ ਬੱਚੇ ਨੂੰ ਉਸ ਨਸ਼ੇ ਦੀ ਦੁਬਾਰਾ ਲਤ ਨਾ ਲੱਗੇ, ਉਹਨੂੰ ਉਸ ਨਸ਼ੇ ਵੱਲ ਨਾ ਝਾਕਣਾ ਪਏ। ਇਸ ਦੇ ਵਿੱਚ ਇੱਕ ਚੌਥਾ ਕਰਮ ਜਿਹੜਾ ਕਿ ਆਪਣੇ ਸਾਰਿਆਂ ਦੇ ਵਿੱਚ ਲੱਗਦਾ ਹੈ, ਉਹ ਹੈਗਾ ਕਿ ਬੱਚੇ ਨੂੰ ਆਪਾਂ ਨੇ ਪੋਜ਼ਿਟਿਵ ਸਾਈਡ ਵੱਲ ਲਗਾਉਣਾ ਹੈ। ਸਿਵਲ ਸਾਈਡ ਤੋਂ ਅਸੀਂ ਸਾਰੇ ਕਿਤੇ ਤੁਸੀਂ ਦੇਖਿਆ ਹੋਣਾ, ਪਿਛਲੇ 6, 8, 10 ਮਹੀਨਿਆਂ ਤੋਂ, ਸਾਲ ਤੋਂ ਬਹੁਤ ਸਾਰੇ ਪਲੇਗਰਾਉਂਡਸ ਬਣਾਏ ਜਾ ਰਹੇ ਤਾਂ ਕਿ ਬੱਚਿਆਂ ਦੀ ਐਨਰਜੀ ਪੋਜ਼ਿਟਿਵ ਸਾਈਡ ਲੱਗੇ। ਯੂਥ ਕਲੱਬਸ ਆਪਣੇ ਸਪੈਸ਼ਲੀ ਇਹਨਾਂ ਕੰਮਾਂ ਦੇ ਵਿੱਚ ਲੱਗੇ ਹੋਏ ਹੈ। ਸਰਕਾਰ ਵੱਲੋਂ ਨਵੇਂ ਓਟ ਸੈਂਟਰ, ਨਵੇਂ ਨਸ਼ਾ ਛੁਡਾਊ ਕੇਂਦਰ, ਅਸੀਂ ਵੀ ਬਹੁਤ ਸਾਰੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਬੱਚਿਆਂ ਨੂੰ ਬਿਠਾ ਰਹੇ ਹਾਂ, ਬਹਾਲ ਕਰ ਰਹੇ ਹਾਂ। ਤੇ ਪੁਲਿਸ ਵੱਲੋਂ ਕਈ ਜਿਹੜੇ ਫਸਟ ਟਾਈਮ ਯੂਜ਼ਰਸ ਹੈ, ਕਈ ਵਾਰੀ ਹੋ ਜਾਂਦਾ ਕਿ ਇੱਕ ਤਾਂ ਵੱਡਾ ਸਮਗਲਰ ਹੈਗਾ ਜੇ ਪਿੰਡ 'ਚ, ਉਹਨੇ 5 ਕਿਲੋ ਚਿੱਟਾ ਖਰੀਦ ਕੇ ਵੇਚਣਾ ਇੱਧਰ ਉੱਧਰ। ਕਈ ਹੁੰਦੇ ਛੋਟੇ, ਉਹ ਆਪ ਇਸ ਕਰਕੇ ਨਸ਼ਾ ਵੇਚਦੇ ਕਿ ਉਹਨਾਂ ਨੂੰ ਨਸ਼ੇ ਦੀ ਆਦਤ ਹੈ ਕਿ ਉਹਨਾਂ ਨੂੰ ਉਸ ਤੋਂ ਕੋਈ ਬਿਜ਼ਨਸ ਨਹੀਂ ਕਮਾਉਣਾ। ਇਹਨਾਂ ਬੰਦਿਆਂ ਨੂੰ ਪੰਜਾਬ ਪੁਲਿਸ ਵੱਲੋਂ ਫੜ ਕੇ ਕੋਰਟ ਤੋਂ ਆਰਡਰਸ ਲੈ ਕੇ ਸਾਡੇ ਕੋਲ ਲੈ ਕੇ ਆਉਂਦੇ ਕਿ ਇਹਨਾਂ ਦਾ ਪਹਿਲੇ ਇਲਾਜ ਕਰੋ। ਇਹਨਾਂ ਨੂੰ ਜੇਲ੍ਹ 'ਚ ਬਿਠਾ ਕੇ ਇਹਨਾਂ ਨੂੰ ਪੱਕਾ ਕ੍ਰਿਮੀਨਲ ਨਹੀਂ ਬਣਾਉਣਾ। ਜਿਹੜਾ ਬੰਦਾ ਅੱਜ ਚਾਰ ਪੈਸੇ ਦੀ ਚੋਰੀ ਕਰ ਰਿਹਾ, ਇਸ ਚੀਜ਼ ਦੇ ਉੱਪਰ ਲੱਗਿਆ, ਉਹਨੂੰ ਜੇ ਜੇਲ੍ਹ ਭੇਜ ਦਿੰਦੇ, ਉੱਥੇ ਵੱਡੇ ਸਮਗਲਰ, ਵੱਡੇ ਡਕੈਤ ਬੈਠੇ, ਉਹਨਾਂ ਨੇ ਉਹਨਾਂ ਨੂੰ ਆਪਣਾ ਆਰਮੀ ਦੇ ਵਿੱਚ ਸ਼ਾਮਿਲ ਕਰ ਲੈਣਾ ਕਿ ਕਾਕਾ ਤੂੰ ਬਸ 3 ਮਹੀਨੇ, 4 ਮਹੀਨੇ, 6 ਮਹੀਨੇ ਬਾਅਦ ਤੇਰੀ ਬੇਲ ਹੋ ਜਾਣੀ, ਤੂੰ ਉੱਥੇ ਜਾਊਗਾ, ਤੈਨੂੰ ਕੋਈ ਦਿੱਕਤ ਨਹੀਂ ਹੋਣੀ, ਤੂੰ ਮੇਰਾ ਸਮਾਨ ਵੇਚੀਂ, ਪੈਸੇ ਕਮਾਈਂ ਤੇ ਆਪ ਖਾਈਂ। ਤਾਂ ਉਹਨਾਂ ਤੋਂ ਦੂਰ ਹਟਾਉਣ ਲਈ ਵੀ ਸਰਕਾਰ ਨੇ ਉਪਰਾਲਾ ਕੀਤਾ ਕਿ ਇਹਨਾਂ ਬੰਦਿਆਂ ਨੂੰ ਕੋਰਟ ਦੇ ਆਰਡਰ ਰਾਹੀਂ ਆਪਾਂ ਪਹਿਲਾਂ ਠੀਕ ਕਰਨਾ। ਕੋਈ ਰਿਪੀਟ ਆਫੈਂਡਰ ਨਹੀਂ ਹੈ, ਕੋਈ ਫਸਟ ਟਾਈਮ ਆਫੈਂਡਰ ਹੈ, ਕੋਈ ਬੰਦਾ ਇਸ ਤਰੀਕੇ ਫੜਿਆ ਜਾਂਦਾ ਹੈ, ਤਾਂ ਉਸ ਨੂੰ ਇਹ ਠੀਕ ਹੈ। ਇਸ ਸਾਰੀ ਕਾਰਵਾਈ ਦੇ ਵਿੱਚ ਆਪਾਂ ਨੂੰ ਆਪਣੇ ਜਿਹੜੇ ਇੱਥੇ ਤਰਨ ਤਾਰਨ ਦੇ ਵਿੱਚ ਜਿੰਨੇ ਆਪਣੇ ਗੁਰੂ ਘਰ ਹੈਗੇ, ਗੁਰਦੁਆਰੇ ਹੈਗੇ, ਗੁਰੂ ਸਾਹਿਬ ਹੈਗੇ, ਜਿੰਨੇ ਭਾਈ ਜੀ ਆਪਣੇ ਕੀਰਤਨ ਕਰਦੇ ਆ, ਉਹਨਾਂ ਦੇ ਸਹਿਯੋਗ ਵੀ ਅਸੀਂ ਲੈ ਰਹੇ ਹਾਂ। ਉਹਨਾਂ ਨੂੰ ਵੀ ਅਸੀਂ ਇਸ ਮੁਹਿੰਮ ਪ੍ਰੋਜੈਕਟ ਆਸ ਦੇ ਵਿੱਚ ਸ਼ਾਮਿਲ ਕਰ ਰਹੇ ਹਾਂ। ਉਸ ਸ਼ਾਮਿਲ ਕਰਨ ਦਾ ਇਹ ਮਤਲਬ ਹੈਗਾ ਕਿ ਜੇ ਗੁਰੂ ਵਾਲੇ ਪਾਸੇ, ਗੁਰੂ ਘਰ ਵਾਲੇ ਪਾਸੇ, ਗੁਰੂ ਸਾਹਿਬ ਦੇ ਸ਼ਬਦਾਂ ਪਿੱਛੇ ਕੋਈ ਬੰਦਾ ਲੱਗ ਜਾਂਦਾ ਹੈ, ਉਹ ਮਾੜੀ ਚੀਜ਼ਾਂ ਤੋਂ ਬਚ ਜਾਂਦਾ ਹੈ। ਇੱਕ ਪੋਜ਼ਿਟਿਵ ਸਾਈਡ, ਇੱਕ ਉਹਦੇ ਮਨ ਤੇ ਪ੍ਰਭਾਵ ਗੁਰੂ ਸਾਹਿਬ ਦਾ ਜਦੋਂ ਪੈਂਦਾ ਹੈ, ਉਸ ਪ੍ਰਭਾਵ ਨਾਲ ਹੀ ਬੱਚੇ ਕਾਫੀ ਹੱਦ ਤੱਕ ਠੀਕ ਹੋ ਜਾਂਦੇ ਨੇ।
ਵਾਹਿਗੁਰੂ, ਵਾਹਿਗੁਰੂ।
ਇਸ ਮੁਹਿੰਮ ਦੇ ਵਿੱਚ ਆਪਾਂ ਸਾਰੇ ਤਰੀਕੇ, ਪੜ੍ਹਾਈ ਦੇ ਤਰਫੋਂ, ਬੱਚੇ ਨੂੰ ਖੇਡਾਂ ਦੇ ਤਰਫੋਂ, ਬੱਚੇ ਨੂੰ ਧਾਰਮਿਕ ਤਰਫੋਂ ਜਾਂ ਬੱਚੇ ਨੂੰ ਕਾਉਂਸਲਿੰਗ ਦੇ ਤਰਫੋਂ, ਅਸੀਂ ਸਾਰੇ ਪਾਸੇ ਉਸ ਨੂੰ ਕਰ ਰਹੇ ਹਾਂ ਕਿ ਜੇ ਕਿਸੇ ਵੀ ਤਰੀਕੇ ਕਿਸੇ ਵੀ ਪਿੰਡ ਦੇ ਵਿੱਚ ਆਪਾਂ ਬਚਾ ਸਕਦੇ ਹਾਂ, ਤੇ ਜੇ ਤੁਹਾਡੇ ਕਿਸੇ ਪਿੰਡ ਦੇ ਵਿੱਚ ਨਸ਼ਾ ਜੇ ਖਤਮ ਹੋ ਜਾਂਦਾ ਹੈ, ਤੇ ਆਪ ਜੀ ਨੂੰ ਸਾਡੀ ਬੇਨਤੀ ਹੈ ਕਿ ਪੁਲਿਸ ਨੂੰ ਇਤਲਾ ਕਰਕੇ ਜਾਂ ਕਿਸੇ ਤਰੀਕੇ ਕਰਕੇ ਉਹ ਵਾਪਸ ਬਿਮਾਰੀ ਆਪਣੇ ਪਿੰਡ ਦੇ ਵਿੱਚ ਨਾ ਆਵੇ। ਜੇ ਤੁਹਾਡੇ ਯਤਨਾਂ ਸਦਕਾ 6 ਮਹੀਨੇ, ਸਾਲ ਦੇ ਵਿੱਚ ਤੁਹਾਡਾ ਪਿੰਡ ਨਸ਼ਾ ਮੁਕਤ ਹੋ ਜਾਂਦਾ ਹੈ, ਤੇ ਜੇ ਨਾਲ ਵਾਲੇ ਪਿੰਡ ਦੇ ਵਿੱਚ ਵੀ ਕੋਈ ਬੰਦਾ ਕਮੀ ਪੇਸ਼ੀ ਕਰਦਾ, ਹੁਣ ਆਪਾਂ ਜਿਵੇਂ ਕਰੋਨਾ ਦੇ ਟਾਈਮ ਕੀਤਾ ਨਹੀਂ ਸੀਗਾ, ਸਾਰੇ ਪਿੰਡਾਂ ਨੇ ਠੀਕਰੀ ਪਹਿਰੇ ਲਾ ਰਹੇ ਕਿ ਫਲਾਣੇ ਪਿੰਡ 'ਚ ਕਰੋਨਾ ਦਾ ਕੇਸ ਆ ਗਿਆ ਜੀ, ਇੱਥੇ ਨਹੀਂ ਆਪਾਂ ਨੇ ਆਉਣ ਦੇਣਾ, ਇੱਥੇ ਸਾਰੇ ਬੰਦਿਆਂ ਦੀ ਚੈਕਿੰਗ ਹੋ ਕੇ ਆਈ ਹੈ। ਜੇ ਉਸ ਤਰੀਕੇ ਦਾ ਮਾਹੌਲ ਆਪਾਂ ਹੁਣ ਵੀ ਬਣਾ ਲੈਂਦੇ ਹਾਂ, ਆਪਾਂ ਦੇਖਦੇ ਹਾਂ ਕਿ ਕੋਈ ਨਸ਼ੇ ਵਾਲਾ ਬੰਦਾ ਹੈ, ਨਸ਼ੇ ਤਸਕਰ ਜਾਂ ਨਸ਼ੇ ਦਾ ਲਿਪਤ ਕੋਈ ਬੰਦਾ ਨਾ ਆ ਜਾਏ ਸਾਡੇ ਪਿੰਡ 'ਚ, ਸਾਡੇ ਬੱਚਿਆਂ ਨੂੰ ਨਾ ਖਰਾਬ ਕਰੇ, ਤਾਂ ਆਪਾਂ ਨੂੰ ਆਪਣੇ ਆਪਣੇ ਪਿੰਡ ਨੂੰ ਆਪਾਂ ਜੇ ਬਚਾ ਲਾਂਗੇ ਤੇ ਪੂਰਾ ਜ਼ਿਲ੍ਹਾ ਤੇ ਪੂਰਾ ਪੰਜਾਬ ਇਸੇ ਤਰਫੋਂ ਬਚ ਜਾਏਗਾ। ਮੈਂ ਐਸਐਸਪੀ ਸਾਹਿਬ ਦਾ, ਨਾਲ ਆਏ ਸਾਰੇ ਡੀਐਸਪੀ ਸਾਹਿਬਾਨਾਂ ਦਾ, ਸਾਰੇ ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਤੇ ਪਤਵੰਤੇ ਸੱਜਣ ਜਿਹੜੇ ਇੱਥੇ ਆਏ ਨੇ, ਉਹਨਾਂ ਆਉਣ ਦਾ ਹਾਰਦਿਕ ਧੰਨਵਾਦ ਕਰਦਾ। ਤੇ ਜਿਵੇਂ ਭਈਆ ਆਸ ਹੈ, ਸਾਨੂੰ ਵੀ, ਤੁਹਾਨੂੰ ਵੀ ਤੇ ਸਾਰੇ ਪੰਜਾਬ ਨੂੰ ਆਪਣੇ ਆਪ ਤੋਂ ਇੱਕ ਆਸ ਹੈ ਕਿ ਆਪਾਂ ਇਸ ਬਿਮਾਰੀ ਤੋਂ, ਇਸ ਕੁਰੀਤੀ ਤੋਂ ਉੱਪਰ ਜਾਵਾਂਗੇ, ਠੀਕ ਹੋਵਾਂਗੇ ਤੇ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਵਾਂਗੇ। ਧੰਨਵਾਦ।
ਸਰ, ਮੰਨ ਲਓ ਕੋਈ ਮਗਰਮੱਛ ਆਪਾਂ ਪਕੜਵਾਉਣੇ ਆ, ਬੜਾ ਵੱਡਾ ਮਗਰਮੱਛ ਆ ਪਿੰਡ ਲੈਵਲ ਤੇ।
ਜੀ।
ਵੈਸੇ ਤੇ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪਿਆ ਵਾ, ਪਰ ਫਿਰ ਵੀ ਜੇ ਕੋਈ ਅਫਸਰ ਰਿਸ਼ਵਤ ਲੈ ਕੇ ਛੱਡ ਦਿੰਦਾ ਤੇ ਫਿਰ ਸਾਡਾ ਤੇ ਵੈਰ ਪੈ ਗਿਆ ਨਾ ਉਹਦੇ ਨਾਲ।
ਆਪ ਉਸ ਚੀਜ਼ ਦੀ ਇਨਫੋਰਮੇਸ਼ਨ, ਹੈਲਪਲਾਈਨ ਨੰਬਰ ਜਿਹੜੀ ਸਾਹਿਬ ਨੇ ਦੱਸੀ ਉਹ ਹੈ, ਤੇ ਨਾਲ ਸਾਡਾ ਜਿਹੜਾ ਨੰਬਰ ਹੈਗਾ, ਵੈਬਸਾਈਟਾਂ ਤੇ ਸਾਰਿਆਂ ਦੇ ਫੋਨ ਨੰਬਰ ਅਵੇਲੇਬਲ ਹੈ। ਪਰਸਨਲੀ ਤੁਸੀਂ ਕਹੋ।
ਹਾਂਜੀ ਜੀ
ਇਸ ਤਰੀਕੇ ਦਾ ਕੋਈ ਵੀ ਅਫਸਰ ਕਿਸੇ ਵੀ ਤਰੀਕੇ ਦਾ ਜੇ ਤੁਹਾਨੂੰ ਲੱਗਦਾ, ਤੁਹਾਡੇ ਧਿਆਨ 'ਚ ਆਉਂਦਾ।
ਬਿਲਕੁਲ। ਹਾਂਜੀ।
ਜਿਵੇਂ ਕਿ ਸਰਕਾਰ ਨੇ ਇਸ ਚੀਜ਼ ਨੂੰ ਕਲੀਅਰ ਕੀਤਾ ਹੈ ਕਿ ਕਿਸੇ ਟਾਈਪ ਦੀ ਟੋਲਰੈਂਸ ਨਹੀਂ ਵਰਤੀ ਜਾਏਗੀ।
ਹਾਂਜੀ ਸਰ।
ਉਸੇ ਤਹਿਤ ਜੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਅਫਸਰ ਨੇ ਕੁਝ ਗਲਤ ਕੀਤਾ, ਕਿਸੇ ਪੋਲੀਟੀਕਲ ਬੰਦੇ ਨੇ ਕੋਈ ਗਲਤ ਕੀਤਾ, ਤੁਹਾਡੇ ਕਿਸੇ ਮੈਂਬਰ ਸਾਹਿਬਾਨ, ਤੁਹਾਡੇ ਸਰਪੰਚ ਨੇ, ਆਪਾਂ ਇੱਕੋ ਹੀ ਸਮਾਜ ਤੋਂ ਸਾਰੇ ਬੰਦੇ ਹੁੰਦੇ ਹਾਂ।
ਠੀਕ। ਬਿਲਕੁਲ। ਬਿਲਕੁਲ ਸਰ।
ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਅਫਸਰ ਪਾਕ ਸਾਫ ਨੇ।
ਹਾਂਜੀ, ਬਿਲਕੁਲ, ਬਿਲਕੁਲ।
ਕਿ ਸਾਰੇ ਸਰਪੰਚ ਪੋਲੀਟੀਸ਼ੀਅਨ ਪਾਕ ਸਾਫ ਨੇ।
ਬਿਲਕੁਲ ਸਰ।
ਜਿਹੜਾ ਵੀ ਕੋਈ ਗਲਤ ਹੈ, ਉਹਨੂੰ ਸਾਹਮਣੇ ਉਹਦੇ ਤੇ ਕਾਰਵਾਈ ਕਰਨੀ ਸਾਡੀ।
ਬਿਲਕੁਲ ਸਰ। ਧੰਨਵਾਦ ਡੀਸੀ ਸਾਹਿਬ, ਧੰਨਵਾਦ ਜੀ। ਤਾੜੀ ਮਾਰ ਦਿਓ ਯਾਰ।
ਅੱਜ ਦੀ ਮੀਟਿੰਗ ਦੇ ਚੀਫ ਗੈਸਟ।